ਜਾਤ ਸਰਕਾਰ ਜਰਦਾਬਾਤ ਜਾਤ ਸਰਕਾਰ ਜਰਦਾਬਾਤ ਜਾਤ ਸਰਕਾਰ ਜਰਦਾਬਾਤ ਦੇਖੋ ਜੀ ਮੈਂ ਹੀਰਾਲਾ ਲੋਰੀਆ ਬਲਾਕ ਪ੍ਰਧਾਨ ਯੂਥ ਕਾਂਗਰਸ ਧਾਰੀਵਾਲ ਅੱਜ ਅਸੀਂ ਇਸ ਹਸਪਤਾਲ ਦੇ ਵਿੱਚ ਅਸੀਂ ਆਏ ਆ ਕਿ ਸਾਡੇ ਨੇਤਾ ਵਿਰੋਧੀ ਧਿਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜੀ ਵੱਲੋਂ ਇੱਥੇ ਮੈਂਬਰ ਜਦੋਂ ਰਾਜ ਸਭਾ ਸੀ ਉਹਨਾਂ ਨੇ 1.5-2 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੇ ਇੱਕ ਆਕਸੀਜਨ ਪਲਾਂਟ ਲਾਇਆ ਸੀ ਆ ਜਿਹਦੀ ਤਸਵੀਰ ਸਾਹਮਣੇ ਹੈ ਜੀ ਔਰ ਇਹ ਬਹੁਤ ਦੇਰ ਦਾ ਆਕਸੀਜਨ ਜਿਹੜਾ ਪਲਾਂਟ ਹੈ ਬੰਦ ਪਿਆ ਦਾ ਵਾ ਜਦਕਿ ਇਹਦੀ ਕੋਈ ਸੰਭਾਲ ਸੁਭਾਲ ਨਹੀਂ ਕੀਤੀ ਗਈ ਨਾ ਇਹਦੀ ਕੋਈ ਇਹਦੀ ਕੇਅਰ ਕੀਤੀ ਗਈ ਔਰ ਪੰਜਾਬ ਸਰਕਾਰ ਨੂੰ ਤੇ ਚਾਹੀਦਾ ਕਿ ਨਵੇਂ ਪ੍ਰੋਜੈਕਟ ਲਾਉਂਦੇ ਨਵੇਂ ਪ੍ਰੋਜੈਕਟ ਨਾ ਲਾਉਂਦੇ ਬਾਵਜੂਦ ਇਹਨਾਂ ਪੁਰਾਣੇ ਜਿਹੜੇ ਪ੍ਰੋਜੈਕਟ ਲੱਗੇਦੇ ਕਾਂਗਰਸ ਸਰਕਾਰ ਵੇਲੇ ਤੇ ਉਹ ਵੀ ਇਹਨਾਂ ਨੇ ਜਿਹੜੇ ਆ ਬਿਲਕੁਲ ਹੀ ਬੰਦ ਕਰ ਦਿੱਤੇ ਦੇ ਆ ਔਰ ਅਸੀਂ ਕਹਿੰਨੇ ਕਿ ਜਿਹੜੇ ਬਣਿਆ ਦਾ ਆਪਣੇ ਆਕਸੀਜਨ ਪਲਾਂਟ ਲੱਗਾ ਦਾ ਵਾ ਪਤਾ ਲੱਗਣ ਤੇ ਆ ਇਹਨਾਂ ਦੀ ਜਿਹੜੀਆਂ ਬੈਟਰੀਆਂ ਤਾਂ ਕਿ ਉਹ ਵੀ ਚੋਰੀ ਹੋ ਚੁੱਕੀਆਂ ਵਾਂ ਇਹ ਬਿਲਕੁਲ ਹੀ ਇਸ ਅਫਤਾਰੀਵਾਲ ਹਸਪਤਲ ਦੀ ਜਿਹੜੀ ਆ ਬਿਲਕੁਲ ਨਾਕਾਮੀਆਂ ਔਰ ਪੰਜਾਬ ਸਰਕਾਰ ਦੀ ਨਾਕਾਮੀਆਂ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਜੋ ਜਿਹੇ ਆਕਸੀਜਨ ਪਲਾਂਟ ਜਿਹੜਾ ਲਗਾਇਆ ਗਿਆ ਜਿਹੜੀ ਨਹੀਂ ਚੱਲ ਰਿਹਾ ਇਹਦੀ ਜਿਹੜੀ ਚੋਰੀ ਹੋਈ ਹੈ ਬੈਟਰੀਆਂ ਦੀ ਇਹਦੀ ਪ੍ਰਸ਼ਾਸਨ ਚੰਗੀ ਤਰ੍ਹਾਂ ਜਾਂਚ ਕਰੇ ਔਰ ਜੋ ਕਿ ਲੋਕਾਂ ਨੂੰ ਸਹੀ ਸਹੂਲਤਾਂ ਦਿੱਤੀਆਂ ਜਾਣ ਔਰ ਦੇਖੋ ਜੀ ਹਸਪੀਟਲ ਦੇ ਆਲੇ-ਦੁਆਲੇ ਤੁਸੀਂ ਆਪ ਹੀ ਦੇਖ ਲਓ ਗੰਦਗੀ ਦਾ ਵੀ ਕਿਦਾਂ ਕੋਈ ਹੈਗਾ ਵਾ ਪੂਰੀ ਗੰਦਗੀ ਫੈਲੀ ਹੋਈ ਦੀ ਆ ਕਿਦਾਂ ਜਾੜ ਬੀਆ ਬਾਣ ਕੋਈ ਸਫਾਈ ਦਾ ਮੇਨਟੇਨ ਹੀ ਹੈ ਨਹੀਂ ਆ ਉਹ ਇਹਦੇ ਵਿੱਚ ਸਿੱਧਾ-ਸਿੱਧਾ ਧਾਰੀਵਾਲ ਜਿਹੜਾ ਪ੍ਰਸ਼ਾਸਨ ਜਿਹੜਾ ਆਪਣੇ ਮੈਡੀਕਲ ਪ੍ਰਸ਼ਾਸਨ ਆ ਇਹ ਜ਼ਿੰਮੇਵਾਰ ਆ ਸਰ ਮੇਰਾ ਨਾਮ ਆਸ਼ੂ ਆ ਮੈਂ ਧਾਰੀਵਾਲ ਦਾ ਰਹਿਣ ਵਾਲਾ ਲਾਈਨ ਆਫ ਜੋ ਦਾ ਸਪੋਰਟਸ ਕਲੱਬ ਵੈਲਫੇਅਰ ਸੁਸਾਇਟੀ ਦਾ ਪੰਜਾਬ ਪ੍ਰੈਜ਼ੀਡੈਂਟ ਤੇ ਮੈਂ ਉਹ ਮੰਗ ਕਰਨਾ ਚਾਹੁੰਨਾ ਪ੍ਰਸ਼ਾਸਨ ਕੋਲੋਂ ਐਸਐਮਓ ਧਾਰੀਵਾਲ ਸਿਵਲ ਸਰજન ਗਰਦਾਸਪੁਰ ਜਿਹੜੇ ਸਿਹਤ ਮੰਤਰੀ ਪੰਜਾਬ ਭਗਵੰਤ ਮਾਨ ਜੀ ਉਹਨਾਂ ਨੂੰ ਕਹਿਣਾ ਚਾਹੁੰਨਾ ਵਾ ਕਿ ਤੁਸੀਂ ਕਹਿੰਦੇ ਸੀ ਕਿ ਆਪਾਂ ਰੰਗਲਾ ਪੰਜਾਬ ਬਣਾਉਣਾ ਵਾ ਪਰ ਰੰਗਲਾ ਪੰਜਾਬ ਦਾ ਹਾਲ ਬਹੁਤ ਮੜਾ ਹੋ ਚੁਕਾ ਵਾ ਜਿਹੜਾ ਕਿ ਧਾਰੀਵਾਲ ਸੀਐਚੀ ਹਸਪੀਟਲ ਦੇ ਵਿੱਚ ਆਕਸੀਜਨ ਪਲਾਂਟ ਲਗਾਇਆ ਗਿਆ ਸੀ ਬਾਜਵਾ ਸਾਹਿਬ ਜੀ ਵੱਲੋਂ ਤੇ ਆ ਆਕਸੀਜਨ ਪਲਾਂਟ ਦਾ ਹਾਲ ਵੇਖ ਲਓ ਤੁਸੀਂ ਇੱਥੋਂ ਤੱਕ ਕਿ ਤਾਲਿਆਂ ਨੂੰ ਵੀ ਜੰਗਾਲ ਲੱਗ ਚੁਕਾ ਵਾ ਕਰੋੜਾਂ ਦੀ ਲਾਗਤ ਦੇ ਨਾਲ ਇੱਥੇ ਇਹ ਪਲਾਂਟ ਬਣਾਇਆ ਗਿਆ ਸੀ ਪਰ ਤੁਸੀਂ ਇਹਨਾਂ ਦੀ ਖਸਤਾ ਹਾਲਤ ਵੇਖ ਸਕਦੇ ਜੇ ਮੈਂ ਸਾਰਿਆਂ ਕੋ ਇਹੋ ਮੰਗ ਕਰਨਾ ਜਿੰਨੇ ਵੀ ਇਸ ਚੀਜ਼ ਦੇ ਵਿੱਚ ਅਹੁਦੇਦਾਰ ਨੇ ਕਿ ਇਸ ਚੀਜ਼ 'ਤੇ ਧਿਆਨ ਦਿੱਤਾ ਜਾਵੇ ਮੈਂ ਡਾਕਟਰ ਰਵਿੰਦਰ ਸਿੰਘ ਸੀਨੀਅਰ ਮੈਡੀਕਲ ਅਫੀਸਰ ਸੀਐਸਸੀ ਧਾਰੀਵਾ ਪੀਐਸਏ ਪਲਾਂਟ ਦਾ ਚੱਲ ਰਿਹਾ ਸੀਗਾ ਉਹ 2022 ਚ ਇੱਥੇ ਸ਼ੁਰੂ ਚ ਲੱਗਿਆ ਸੀ ਇੰਸਟਾਲ ਹੋਇਆ ਸੀ ਇਹਦੀ ਮੌਕਡਲ ਵਗੈਰਾ ਵੀ ਹੋਈ ਸੀ ਤੇ ਉਸ ਦੇ ਲੱਗਣ ਤੋਂ ਬਾਅਦ ਇੱਥੇ ਜਿਹੜੀ ਬਿਜਲੀ ਦੀ ਫਲਕਸਿਏਸ਼ਨ ਦਾ ਪਤਾ ਲੱਗਿਆ ਸੀਗਾ ਹੁੰਦੀ ਉਹ ਕਰਕੇ ਥੋੜਾ ਪ੍ਰੋਬਲਮ ਆਉਣ ਦਾ ਖਤਰਾ ਸੀਗਾ ਉਦੇਚ ਜੋ ਵੀ ਸੀਗਾ ਉਹਦੇ 'ਚ ਅਸੀਂ ਉਹਦੇ 'ਚ ਜੋ ਐਸਟੀਮੇਟ ਲਗਾਇਆ ਸੀ ਸਾਡੇ ਇੰਜੀਨੀਅਰਿੰਗ ਵੀ ਨੇ ਕਿ ਸਰਵੋ ਸਟੈਬਲਾਈਜ਼ਰ ਵਗੈਰਾ ਦੀ ਲੋਡ ਹੈਗੀ ਆ ਉਸ ਤੋਂ ਬਾਅਦ ਇਹ ਚਾਲੂ ਹੋਇਆ ਉਸ ਤੋਂ ਬਾਅਦ ਥੋੜੀ ਬੋਧਾ ਇਸ ਤਰ੍ਹਾਂ ਇੱਕ ਦੋ ਵਾਰੀ ਚੋਰੀ ਹੋਈ ਸੀ ਚੋਰੀ ਇਹਦੀਆਂ ਪਹਿਲਾਂ ਬੈਟਰੀ ਚੋਰੀ ਹੋਈ ਸੀ ਬੈਟਰੀ ਅਸੀਂ ਪਾਲੀ ਸੀ ਫਿਰ ਕੁਝ ਦੂਸਰੀ ਚੀਜ਼ਾਂ ਚੋਰੀ ਹੋਈਆਂ ਸੀ ਇਹਦੀਆਂ ਬਕਾਇਦਾਂ ਸੀ ਜਿਹੜੀਆਂ ਪੁਲਿਸ ਕੰਪਲੀਟ ਨੇ 2022 'ਚ 2023 ਦੇ ਸ਼ੁਰੂ 'ਚ 2024 'ਚ ਕੀਤੀਆਂ ਹੋਈਆਂ ਪੁਲਿਸ ਡਿਪਾਰਟਮੈਂਟ ਨੂੰ ਜਿਹੜੇ ਪੀਐਸਏ ਪਲਾਂਟ ਹੈ ਜਿਸ ਤਰ੍ਹਾਂ ਸਾਡੇ ਗੁਰਦਾਸਪੁਰ ਤਿੰਨ ਨੇ ਬਟਾਲਾ, ਗੁਰਦਾਸਪੁਰ ਔਰ ਧਾਰੀਵਾਲ ਪਠਾਨਕੋਟ ਵੀ ਆ ਗਿਆ ਉਸਰਾ ਪੰਜਾਬ ਦੇ ਬਾਕੀ ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਪੀਐਸਈ ਪਲਾਂਟ ਲੱਗੇ ਨੇ। ਨਾਰਮਲ ਕੰਡੀਸ਼ਨ 'ਚ ਇਹ ਪੀਐਸਈ ਪਲਾਂਟ ਚੱਲਦਾ ਨਹੀਂ ਆ। ਇਹ ਜਿਸ ਤਰ੍ਹਾਂ ਉਦੋਂ ਤੁਸੀਂ ਸਭ ਨੂੰ ਪਤਾ ਹੋਣਾ ਕਿ ਕੋਰੋਨਾ ਦੇ ਹਾਲਾਤ ਸੀਗੇ। ਉਹ ਉਦੋਂ ਜਲਦੀ ਜਲਦੀ ਸੰਡੇ ਮਾਨਯੋਗ ਐਮਪੀ ਸਾਹਿਬ ਉਹਨਾਂ ਦੇ ਆਪਣੇ ਫੰਡਾਂ 'ਚੋਂ ਕਰਵਾਇਆ ਸੀਗਾ ਇਹਦਾ। ਬੜਾ ਅੱਛਾ ਉਪਰਾਲਾ ਸੀਗਾ ਜੋ ਵੀ ਸੀ। ਇਹ ਉਦੋਂ ਕੋਰੋਨਾ ਦੇ ਮਰੀਜ਼ਾਂ ਵਾਸਤੇ ਦੀ ਹੁਣ ਆਣੀ ਸੀਗੀ ਆਕਸੀਜਨ ਇਹਨਾਂ ਨੇ ਇਸ ਪਲਾਂਟ ਦਾ ਮੇਨ ਮਕਸਦ ਸੀਗਾ ਕਿ ਹਵਾ 'ਚੋਂ ਆਕਸੀਜਨ ਲੈ ਕੇ ਉਨੂੰ ਪ੍ਰੈਸ਼ਰਾਈਜ਼ ਕਰਕੇ ਤੇ ਅੱਗੋਂ ਵਾਰਡ ਦੇ ਵਿੱਚ ਪਹੁੰਚਾਣਾ ਤੇ ਉਸ ਤੋਂ ਬਾਅਦ ਇਹ ਕਰੋਨਾ ਠੀਕ ਹੋ ਗਿਆ ਸੀ ਔਰ ਇਹਦੀ ਨਾਰਮਲ ਹਾਲਾਤਾਂ 'ਚ ਲੋੜਨੀ ਹੈ ਨਾਰਮਲ ਹਾਲਾਤਾਂ 'ਚ ਬੰਦ ਰਹਿਣਾ